ਸਾਤ ਸੰਗ ਜੀਓ ਇਹ ਜੋ ਚੋਲਾ ਜੋ ਜੇਦਾ ਸਾਹਿਬ ਕੇ ਵਿਦਾਇ ਮਾਰ ਹੈ ਸਥਿਤ ਹੈ ਗੁਰਪਿਆਸਾ ਸਾਹਿਬ ਇਹ ਚੋਲਾ ਕਿੱਥੋਂ ਆਇਆ ਕਿਵੇਂ ਆਇਆ ਬਹੁਤ ਘੱਟ ਸੰਗਤਾਂ ਜਾਣਦੀਆਂ ਹਨ ਇਹ ਚੋਲਾ ਅਦਬ ਦੇਸ਼ ਦੇ ਵਿੱਚੋਂ ਆਇਆ ਅਦਬ ਦੇਸ਼ ਦੇ ਵਿੱਚ ਲਾਜਬਦ ਲਾਜਬਦ ਰਾਜਾ ਸੀ ਸਾਤ ਸੰਗ ਜੀ ਤੁਹਾਨੂੰ ਨਾਂਕ ਪਾਸ ਦੁਨੀਆ ਤਾ ਦੇ ਜੋ ਅਦਬ ਦੇਸ਼ ਵਿੱਚ ਗਏ ਆ ਉਸ ਦਾਜ ਦੇ ਵਿੱਚ ਗਏ ਉਸ ਗੁਰਪਿਆਸਾ ਸਿ ਇਹ ਚੋਲਾ ਬਲਮਾਤ ਆਕਾਰਪੁਰਖ ਵੱਲੋਂ ਗੁਰਮਾਰਾਈ ਦੇ ਤਨਦੇ ਉਤੇ ਆਇਆ ਜਿਹਦੇ ਉੱਤੇ ਜਿਹਦੇ ਉੱਤੇ ਸੱਸ ਸੱਤ ਤਰ੍ਹਾਂ ਦੀਆਂ ਐਈਤਾ ਲਿਖੀਆਂ ਹੋਈਆਂ ਐ ਐਈਤਾ ਲਿਖੀਆਂ ਹੋਈਆਂ ਸਾਡੇ ਕੁਰਾਨ ਦੀਆਂ ਐਈਤਾ ਲਿਖੀਆਂ ਹੋਈਆਂ ਸਾਨੂੰ ਕੋ ਨਾਨਕਾ ਪਾਸ ਸਾ ਜੀ ਗੁਰਬਾਣੀ ਦਾ ਪਛਾਣ ਕਰਦੇ ਕਰਦੇ ਸਨ ਨਾਨਕਾ ਦਾ ਤੁਹਾਨੂੰ ਬਾਤ ਕਰਦੇ ਸਨ ਜਦੋਂ ਲੋਕਾਂ ਨੇ ਸੁਣਿਆ ਕਿ ਚੋਲਾ ਇਹਨੇ ਐਈਤਾ ਵਾਲਾ ਪਹਿਨਿਆ ਹੋਇਆ ਹੈ ਪਰ ਇਹ ਤਾਂ ਇਹ ਤੁਹਾਨੂੰ ਇਹ ਤਾਂ ਹਿੰਦੂਤਾਂ ਦਾ ਪਛਾਣ ਕਰਦਾ ਹੈ ਇਹ ਤਾਂ ਸਿੱਖਤਾਂ ਦਾ ਪਛਾਣ ਕਰਦਾ ਹੈ ਪਤਾ ਨਹੀਂ ਕਿਹੜੇ ਦਾ ਪਛਾਣ ਕਰਦਾ ਸਾਡੇ ਮੁਸਲਮਾਨਾਂ ਦਾ ਤੁਹਾਨੂੰ ਦਾ ਪਛਾਣ ਨਹੀਂ ਕਰਦੇ ਜਾ ਕੇ ਸ਼ਿਕਾਇਤ ਲਾਈ ਰਾਜਬਾਦ ਨੇ ਇਹ ਸੁਣਿਆ ਉਹਨੇ ਕਹ ਵੀ ਜਾਓ ਉਸ ਨੂੰ ਮਾਲ ਮਕਾ ਦਿਓ ਜਿਹੜਾ ਸਾਡੇ ਸੂਦਾਂ ਦੇ ਬਦੋ ਚੱਲਦਾ ਹੈ ਸਾਧ ਸੰਜੇ ਮਾਰਨ ਵਾਸਤੇ ਗਿਆ ਤਾਂ ਤੁਨ ਕੋ ਨਾਨਕ ਪਾਸ ਸਾਨੂੰ ਪਹਾੜ ਤੋਂ ਛੁੱਟਿਆ ਗਿਆ ਤੋਏ ਕਿ ਦੱਬਿਆ ਗਿਆ ਲੇਕਿਨ ਤੁਨ ਕੋ ਨਾਨਕ ਪਾਸੇ ਫੁੱਲ ਵਾਂਗੂ ਬਾਹਰ ਆ ਗਏ ਉਹਨਾਂ ਦਾ ਭੜਮ ਤੋੜਿਆ ਸਾਧਾ ਅੱਗੇ ਅੱਜ ਇੱਕ ਸੀਸ ਚ ਕੋਇਆ ਉਹਦੇ ਸੇਵਕਾਂ ਨੇ ਕਿ ਉਹ ਤਾਂ ਨਾ ਪਹਾੜ ਤੋਂ ਛੁੱਟਿਆ ਮਰਦਾ ਏ ਨਾ ਪਾਣੀ ਡੋਬਿਆ ਮਰਦਾ ਏ ਨਾ ਤੋਏ ਦੇ ਵਿੱਚ ਡੁੱਬਿਆ ਮਰਦਾ ਏ ਸਾਧ ਸੰਜੇ ਦਾਜ ਦਾਜਬੰਦ ਜਦੋਂ ਸਾਹਮਣੇ ਗਿਆ ਬਈ ਤਾਂ ਸਵਾਲ ਜਵਾਬ ਹੋਏ ਸਾ ਅਖਰ ਲਾਜ ਲਾਜਵਰਦ ਨੂੰ ਸੀਸ ਝੁਕਾਣਾ ਪਿਆ ਸਾਧ ਸੰਗਤ ਜੀ ਓਏ ਇਹ ਇਹ ਜਿਹੜਾ ਚੋਲਾ ਹੈ ਉਹ ਜਿਹੜਾ ਲਾਜਵਰਦ ਹੈ ਉਹਨੇ ਕਿਹਾ ਵੀ ਇਹ ਚੋਲਾ ਮਿੰਦੂ ਦੇ ਦੇ ਪਹਿਲਾਂ ਤੋਂ ਨੇ ਆਖੜ ਚ ਕਿਹਾ ਲੇਕਿਨ ਜਦੋਂ ਸਾਡੀ ਸਮਝ ਆ ਗਈ ਸੀਸ ਝੁਕਾਇਆ ਗੋਦਾਂਕ ਪਾ ਸਕਦੇ ਚਾਨਣ ਦੇ ਵਿੱਚ ਉਹਦਾ murid ਬਣ ਗਿਆ ਤੇ ਇਹ ਜਿਹੜਾ ਚੋਲਾ ਹੈ ਇਹ ਉਹ ਚੋਲਾ ਜਿਹੜਾ ਆਕਾਰ ਬਖਸ਼ ਤਲਨ ਗੋਦਾਂਕ ਪਾਸ਼ਕ ਨੇ ਦਿੱਤਾ ਸੀ ਮੇਰਾ ਨਾਮ ਹ ਜਰਨਾਲ ਸਿੰਘ 90 ਸਾਲ ਕਰੀ ਮੇਰੀ ਉਮਰ ਹੈ ਇਹ ਸੰਗ ਖੰਡਾ ਆ ਸ਼ੈਨੀਆਂ ਤੋਂ ਚੱਲਦਾ ਤੇ ਡੇਰਾ ਸਾਹਿਬ ਪਹੁੰਚਦੇ ਆ ਡੇਰਾ ਸਾਹਿਬ ਜਿਹੜਾ ਚੋਲਾ ਸਾਹਿਬ ਹੈ ਇਹ ਕਾਬਲੀ ਮਲ ਜੋ ਗੁਰੂ ਨਾਨਕ ਪਾਤਸ਼ਾਹ ਦੇ ਅੰਸ਼ ਵਿੱਚੋਂ 7ਵੀਂ ਪੀੜੀ ਵਿੱਚੋਂ ਤੇ 7ਵੀਂ ਪੀੜੀ ਵਿੱਚੋਂ ਇਹ ਸੁਆਬ ਅਫਗਾਨਿਸਤਾਨ ਦਾ ਸ਼ਹਿਰ ਸੁਹਾਣਾ ਉੱਥੇ ਦਾ ਤੋਤਾ ਮਾਲਸੀ ਉਹਦੇ ਕੋਲੋਂ ਜਾ ਕੇ ਇਹ ਜਿਹੜਾ ਚੋੜਾ ਸਾਹਿਬ ਹੈ ਇਹਨੇ ਉਹਦੀ ਪਹਾੜੀਆਂ ਵਿੱਚ ਤੇ ਦੱਬਿਆ ਗਿਆ ਤੇ ਉਥੋਂ ਇਹਨੇ ਪੁੱਟ ਕੇ ਲਿਆਉਂਦਾ ਪੱਥਰ ਨੂੰ ਬਾਣੀ ਦੇ ਨਾਲ ਦੂਰ ਕੀਤਾ ਜਿਹੜਾ ਚੁੱਕਿਆ ਨਹੀਂ ਸਿੱਧਾਉਂਦਾ ਤੇ ਉਸ ਵੇਲੇ ਗੁਰੂ ਮਹਾਰਾਜ ਜੀ ਨੇ ਕਾਬਲੀ ਮਾਲ ਨੂੰ ਭਾਖਾ ਦਿੱਤੀ ਕਿ ਤੂੰ ਜਪਜੀ ਸਾਹਿਬ ਦਾ ਪਾਠ ਕਰਕੇ ਪਾਣੀ ਲਾ ਕੇ ਕੋਲ ਪਾਠ ਕਰਕੇ ਉਹਦੇ ਉੱਤੇ ਛੱਟੇ ਮਾਰ ਤੈਨੂੰ ਆਪਣੇ ਆਪ ਇਹਦਾ ਰਸਤਾ ਜਿਹੜਾ ਉਹ ਮਿਲਦੇਗਾ ਕਾਵਲੀ ਮਾਲ ਨੇ ਉਸ ਪੱਥਰ ਦੇ ਉੱਤੇ ਜਪਜੀ ਸਾਹਿਬ ਦਾ ਪਾਠ ਕੀਤਾ ਪਹਿਲਾਂ ਫਿਰ ਉਹ ਪਾਣੀ ਛੱਟੇ ਮਾਰੇ ਪੱਥਰ ਲੰਬੇ ਹੋ ਗਿਆ ਕਾਵਲੀ ਮਾਲ ਸੰਗਤ ਦੇ ਸਮੇਂ ਉੱਥੋਂ ਜਿਹੜਾ ਇਹ ਚੋਲਾ ਸਭ ਲੈ ਕੇ ਤੇ ਫਿਰ ਡੇਰਾ ਸਾਹ ਪਹੁੰਚਿਆ ਜਿਹਦਾ ਅੱਜ ਬਹੁਤ ਢੇਰ ਤੋਂ ਲੈ ਕੇ ਚੋਲੇ ਸਾਹਿਬ ਦਾ ਜਦੋਂ ਆ ਮੇਲਾ ਹੈ ਸੰਗ ਰੂਪ ਵਿੱਚ ਦਰਸ਼ਨ ਕਰਨ ਦੇ ਸੰਗ ਕੇ ਸੰਗਤ ਇਕੱਠੀ ਹੋ ਕੇ ਦਾਨਦੀ ਆ ਉਹ ਚੋਲੇ ਸਾਹਿਬ ਦੇ ਦਰਸ਼ਨ ਕਰਨ ਤੇ ਜੋ ਕੋਈ ਸਰਦਾਰ ਨਾਲ ਆਪਣੀਆਂ ਅਰਦਾਸ ਬੇਨਤੀ ਕਰਦਾ ਸਾ ਸੰਗ ਉਹਦੀ ਪੂਰੀ ਕਰਦਾ ਇਹ ਚੋਲਾ ਸਾਹਿਬ ਦਾ ਇਤਿਹਾਸ ਹੈ ਵਾਹਿਗੁਰੂ ਜੀ ਖਾਸਾ ਵਾਹਿਗੁਰੂ ਜੀ